ਬਹੁਤ ਵੱਡੀ ਮੰਡੀ ਹੈ ਵੀ ਜਿਹੜੀ ਸਰਹਿੰਦ ਦੀ ਮੰਡੀ ਹੈ, ਸਬਜ਼ੀ ਮੰਡੀ ਬਹੁਤ ਵੱਡੀ ਮੰਡੀ ਹੈ ਇਹ। ਇਹ ਸਾਰੀ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਸਰਹਿੰਦ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸਰਹਿੰਦ ਦੀ ਸਬਜ਼ੀ ਮੰਡੀ ਦਿਖਾਵਾਂਗੇ। ਪਿੱਛੇ ਸਾਰੀ ਇਹ ਸਬਜ਼ੀ ਮੰਡੀ ਹੈ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ, ਚੱਲਦੇ ਹਾਂ ਸਾਰੀ ਸਬਜ਼ੀ ਮੰਡੀ ਆਪਾਂ ਦਿਖਾਉਂਦੇ ਹਾਂ। ਤਕਰੀਬਨ ਸਵਾ ਕੁ ਪੰਜ ਦਾ ਟਾਈਮ ਹੋਇਆ। ਸਵੇਰੇ ਸਬਜ਼ੀ ਤੇ ਫਲਾਂ ਦੀ ਜਿਹੜੀ ਬੋਲੀ ਹੁੰਦੀ ਹੁੰਦੀ ਹੈ, ਬਾਕੀ ਸਾਰਾ ਆਪਾਂ ਦਿਖਾਵਾਂਗੇ। ਸੋ ਅੱਜ ਦੀ ਵੀਡੀਓ 'ਚ ਬਣੇ ਰਹੋ। ਇਹ ਹੈ ਜੀ ਸਬਜ਼ੀ ਮੰਡੀ ਸਰਹਿੰਦ ਦੀ, ਤੇ ਚੱਲਦੇ ਹਾਂ ਆਪਾਂ ਸਾਰੀ ਤੁਹਾਨੂੰ ਵੀਡੀਓ ਦੇ ਵਿੱਚ ਅੱਜ ਦੀ ਦਿਖਾਉਣੇ ਆ। ਤੇ ਸਵੇਰੀ ਇੱਥੇ ਜਿਹੜਾ ਇਕੱਠ ਹੋਣਾ ਸ਼ੁਰੂ ਹੋ ਜਾਂਦਾ, ਰੌਣਕ ਜਿਹੜੀ ਸ਼ੁਰੂ ਹੋ ਜਾਂਦੀ ਹੈ ਮੰਡੀ ਦੇ ਵਿੱਚ, ਹਨਾ। ਤੇ ਇੱਥੇ ਆ ਜਿਵੇਂ ਤੁਸੀਂ ਦੇਖ ਸਕਦੇ ਹੋ, ਲਓ ਜੀ ਆਹ ਪਾਲਕ ਪਿਆ। ਐਵੇਂ ਇੱਥੇ ਸਾਰੀਆਂ ਹਨਾ ਸਬਜ਼ੀਆਂ ਫਲ ਜਿਹੜੇ ਲਿਆਂਦੇ ਜਾਂਦੇ ਨੇ। ਤੇ ਚੱਲਦੇ ਹਾਂ ਆਪਾਂ ਅੱਗੇ, ਦਿਖਾਉਂਦੇ ਹਾਂ ਸਾਰੀ ਮੰਡੀ ਤੁਹਾਨੂੰ ਜਾ ਕੇ। ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਸਬਜ਼ੀ ਦੀਆਂ ਗੱਠਾਂ ਪਈਆਂ ਨੇ ਹਨਾ ਬਣੀਆਂ। ਲਓ ਜੀ, ਇਸ ਤਰ੍ਹਾਂ ਜਿਹੜੀਆਂ ਗੱਠਾਂ ਬਣਾ ਕੇ ਰੱਖੀਆਂ ਜਾਂਦੀਆਂ ਨੇ ਸਬਜ਼ੀਆਂ ਦੀਆਂ, ਦੇਖ ਸਕਦੇ ਹੋ ਤੁਸੀਂ। ਲਓ ਜੀ, ਫਿਰ ਇਹਨਾਂ ਦੀ ਬੋਲੀ ਹੁੰਦੀ ਹੈ ਸਬਜ਼ੀ ਦੀ। ਤੇ ਇੱਧਰ ਜਿਵੇਂ ਕੇਲੇ ਹੋ ਗਏ, ਦੇਖ ਸਕਦੇ ਹੋ। ਸਬਜ਼ੀਆਂ ਦੇ ਨਾਲ ਨਾਲ ਇੱਥੇ ਫਲ ਵੀ ਜਿਹੜੇ ਹੁੰਦੇ ਨੇ ਮੰਡੀ ਦੇ ਵਿੱਚ ਹਨਾ। ਸਵੇਰ ਦੇ ਟਾਈਮ ਫਲਾਂ ਦੀ ਵੀ ਜਿਹੜੀ ਬੋਲੀ ਹੁੰਦੀ ਹੈ। ਆ ਜਿਵੇਂ ਅੰਬ ਪਿਆ ਇੱਥੇ। ਬਹੁਤ ਵੱਡੀ ਮੰਡੀ ਹੈ ਵੀ ਜਿਹੜੀ ਸਰਹਿੰਦ ਦੀ ਮੰਡੀ ਹੈ, ਸਬਜ਼ੀ ਮੰਡੀ ਬਹੁਤ ਵੱਡੀ ਮੰਡੀ ਹੈ ਇਹ। ਇਹ ਸਾਰੀ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਆ ਤੁਹਾਨੂੰ। ਇੱਥੇ ਤੁਸੀਂ ਦੇਖ ਸਕਦੇ ਹੋ ਜਿਵੇਂ ਗੱਠਾਂ ਬਣਾਈਆਂ ਪਈਆਂ ਨੇ ਸਬਜ਼ੀ ਦੀਆਂ ਹਨਾ। ਲਓ ਜੀ, ਇਸ ਤਰ੍ਹਾਂ ਇਹ ਗੱਠਾਂ ਦੀ ਇਕੱਠੀਆਂ ਦੀ ਬੋਲੀ ਹੁੰਦੀ ਹੁੰਦੀ ਆ। ਜਿਵੇਂ ਆਹ ਗੱਠਾਂ ਪਈਆਂ ਨੇ ਨਾ, ਇਹਨਾਂ ਦੀ ਬੋਲੀ ਹੁੰਦੀ ਹੁੰਦੀ ਹੈ। ਲਓ ਜੀ, ਬਹੁਤ ਸਾਰੀ ਇੱਥੇ ਸਬਜ਼ੀ ਆ। ਉਹ ਜਿਵੇਂ ਦੇਖ ਸਕਦੇ ਹੋ ਜਿਵੇਂ ਬੰਦ ਗੋਭੀ ਆ ਗਈ ਹਨਾ, ਖੀਰੇ ਆ ਗਏ। ਲਓ ਜੀ, ਇਸ ਤਰ੍ਹਾਂ ਬਹੁਤ ਇਹ ਵੱਡੀ ਮੰਡੀ ਹੈ। ਅੱਗੇ ਚੱਲਦੇ ਹਾਂ, ਅੱਗਿਓਂ ਦਿਖਾਉਂਦੇ ਆਂਗੇ ਤੁਹਾਨੂੰ ਜਾ ਕੇ। ਇੱਥੇ ਵੀ ਤੁਸੀਂ ਦੇਖ ਸਕਦੇ ਹੋ ਗੱਠਾਂ ਜਿਹੜੀਆਂ ਬਣਾਈਆਂ ਪਈਆਂ ਨੇ ਭਿੰਡੀਆਂ ਦੀਆਂ ਹਨਾ। ਲਓ ਜੀ, ਚੱਲਦੇ ਹਾਂ ਆਪਾਂ ਅੰਦਰੋਂ ਦਿਖਾਉਂਦੇ ਹਾਂ ਤੁਹਾਨੂੰ। ਅੰਦਰੋਂ ਬਹੁਤ ਵੱਡੀ ਇਹ ਮੰਡੀ ਹੈ। ਆਹ ਬੰਦ ਗੋਭੀ ਪਈ ਆ, ਦੇਖ ਸਕਦੇ ਹੋ ਤੁਸੀਂ। ਲਓ ਜੀ, ਇੱਧਰ ਤੁਸੀਂ ਦੇਖੋ ਕਿਵੇਂ ਸਾਰੀ ਸਬਜ਼ੀ ਸਬਜ਼ੀ ਪਈ ਆ ਹਨਾ। ਆ ਪਾਲਕ, ਮੂਲੀਆਂ। ਲਓ ਜੀ, ਬਹੁਤ ਵੱਡੀ ਮੰਡੀ ਹੈ ਇਹ। ਸਵੇਰ ਦੇ ਟਾਈਮ ਇੱਥੇ ਬੋਲੀ ਵੀ ਹੁੰਦੀ ਹੁੰਦੀ, ਉਹ ਵੀ ਆਪਾਂ ਤੁਹਾਨੂੰ ਦਿਖਾਵਾਂਗੇ। ਆ ਥੈਲੇ ਦੇਖ ਸਕਦੇ ਹੋ ਜਿਵੇਂ ਆਲੂ ਪਿਆਜ਼ਾਂ ਦੇ ਹਨਾ। ਲਓ ਜੀ, ਪੰਜ ਸਵਾ ਕੁ ਪੰਜ ਵਜੇ ਇੱਥੇ ਜਿਹੜੀ ਰੌਣਕ ਮੰਡੀ ਦੇ ਵਿੱਚ ਉਹ ਸ਼ੁਰੂ ਹੋ ਜਾਂਦੀ ਹੈ। ਇੱਧਰ ਤੁਸੀਂ ਦੇਖ ਸਕਦੇ ਹੋ ਜਿਵੇਂ ਸਬਜ਼ੀਆਂ ਪਈਆਂ ਨੇ, ਮਿਰਚਾਂ ਪਈਆਂ ਨੇ ਹਨਾ। ਲਓ ਜੀ, ਫਲਾਂ ਦੀ ਬੋਲੀ, ਸਬਜ਼ੀਆਂ ਦੀ ਬੋਲੀ ਹਨਾ, ਐਵੇਂ ਬੋਲੀ ਹੁੰਦੀ ਹੁੰਦੀ ਹੈ ਸਵੇਰੇ। ਆ ਇੱਥੇ ਤੁਸੀਂ ਦੇਖ ਸਕਦੇ ਹੋ ਸਾਰੀ ਮਿਰਚੇ ਪਈ ਹੈ। ਲਓ ਜੀ, ਆ ਸਾਰੇ ਮਿਰਚ ਦੇ ਆ ਜਿਹੜੇ ਭਰੇ ਪਏ ਨੇ, ਦੇਖ ਸਕਦੇ ਹੋ ਤੁਸੀਂ। ਲਓ ਜੀ, ਤੇ ਇੱਥੇ ਜਿਹੜੀ ਬੋਲੀ ਵੀ ਚੱਲਦੀ ਹੁੰਦੀ ਹੈ, ਜਿਵੇਂ ਆ ਇੱਥੇ ਇਕੱਠ ਹੋਇਆ ਹੁੰਦਾ ਨਾ, ਹਰੇਕ ਚੀਜ਼ ਦੀ ਇੱਥੇ ਬੋਲੀ ਹੁੰਦੀ ਹੈ, ਮਿਰਚਾਂ ਦੀ, ਫਲਾਂ ਦੀ, ਸਬਜ਼ੀਆਂ ਦੀ, ਹਨਾ। ਤੇ ਬੋਲੀ ਤੇ ਸਾਰੀ ਚੀਜ਼ ਵਿਕਦੀ ਹੈ। ਆਹ ਤੁਸੀਂ ਦੇਖੋ ਮਿਰਚ ਪਈ ਹੈ। ਲਓ ਜੀ, ਮਿਰਚ ਹੋ ਗਏ, ਤੋਰੀਆਂ ਹੋ ਗਈਆਂ, ਹਨਾ। ਇੱਧਰ ਅਮਰੂਦ ਪਿਆ, ਤੁਸੀਂ ਦੇਖ ਸਕਦੇ ਹੋ। ਲਓ ਜੀ, ਆਹ ਸਾਰਾ ਅਮਰੂਦ ਹੀ ਅਮਰੂਦ ਪਿਆ ਇੱਥੇ। ਆਹ ਟਮਾਟਰ ਹੋ ਗਿਆ ਜਿਵੇਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸਾਰੀਆਂ ਸਬਜ਼ੀਆਂ ਸਵੇਰ ਦੇ ਟਾਈਮ ਜਿਹੜੀਆਂ ਮੰਡੀ ਦੇ ਵਿੱਚ ਵਿਕਦੀਆਂ ਨੇ, ਹਨਾ, ਫਲ ਜਿਹੜੇ ਵਿਕਦੇ ਨੇ। ਤੇ ਇੱਧਰਲੀ ਸਾਈਡ ਵੀ ਤੁਸੀਂ ਦੇਖ ਸਕਦੇ ਹੋ, ਆ ਇੱਥੇ ਵੀ ਜਿਵੇਂ ਆ ਟਮਾਟਰ ਪਏ ਨੇ, ਹਨਾ। ਲਓ ਜੀ, ਆਹ ਕਰੇਟ ਭਰੇ ਪਏ ਨੇ ਟਮਾਟਰਾਂ ਦੇ, ਦੇਖੋ। ਆਹ ਸੇਬ ਹੋ ਗਿਆ, ਜਿਵੇਂ ਅਨਾਰ ਹੋ ਗਏ, ਹਨਾ। ਲਓ ਜੀ, ਫਲ ਫਲ ਵੀ ਹੁੰਦੇ ਨੇ ਸਬਜ਼ੀਆਂ ਦੇ ਨਾਲ ਨਾਲ। ਆਹ ਨਾਰੀਅਲ ਹੋ ਗਏ, ਜਿਹੜੇ ਆਪਾਂ ਨਾਰੀਅਲ ਪੀਂਦੇ ਹਾਂ, ਹਨਾ, ਇਸ ਤਰ੍ਹਾਂ ਇਹਨਾਂ ਦੇ ਲਿਫਾਫੇ ਬਣ ਕੇ ਆਉਂਦੇ ਨੇ ਸਵੇਰੇ ਮੰਡੀ ਦੇ ਵਿੱਚ। ਆਹ ਸਾਰੀ ਪੇਟੀਆਂ ਪਈਆਂ ਨੇ, ਦੇਖ ਸਕਦੇ ਹੋ ਤੁਸੀਂ, ਅੰਬ ਦੀਆਂ ਪੇਟੀਆਂ ਨੇ ਸਾਰੀਆਂ ਇਹ। ਲਓ ਜੀ, ਆਹ ਵੀ ਸੇਬਾਂ ਦੀਆਂ ਹੀ ਪੇਟੀਆਂ ਨੇ, ਦੇਖ ਸਕਦੇ ਹੋ। ਆਹ ਜਿਹੜੀਆਂ ਪੇਟੀਆਂ ਨੇ ਸੇਬ ਹੀ ਸੇਬ ਹੈ ਪੇਟੀਆਂ ਦੇ ਵਿੱਚ। ਆਹ ਸਾਰਾ ਨਾਰੀਅਲ ਹੈ ਉਰੇ, ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਮਾਹੌਲ ਹੁੰਦਾ ਸਵੇਰੇ ਜਿਹੜਾ ਮੰਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ। ਇੱਧਰ ਜਿਵੇਂ ਦੇਖੋ ਆਹ ਫਲੀਆਂ ਪਈਆਂ ਨੇ, ਫਲੀਆਂ ਦੇ ਥੈਲੇ ਭਰੇ ਪਏ ਨੇ, ਹਨਾ, ਨਾਲ ਮਿਰਚਾਂ ਪਈਆਂ ਨੇ। ਲਓ ਜੀ, ਹੂੰ ਆਹ ਪਿਆਜ਼ਾਂ ਦੇ ਥੈਲੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਬਹੁਤ ਵੱਡੀ ਮੰਡੀ ਹੈ ਇਹ ਵੀ ਸਰਹਿੰਦ ਦੀ ਜਿਹੜੀ ਮੰਡੀ ਹੈ, Sabzi Mandi. ਆਹ ਟਮਾਟਰ ਪਿਆ ਦੇਖ ਸਕਦੇ ਹੋ ਤੁਸੀਂ। ਤੇ ਤੇ ਇੱਧਰ ਸਾਰੀ ਸਬਜ਼ੀ ਪਈ ਆ। ਲਓ ਜੀ, ਹਰੇਕ ਤਰੀਕੇ ਦੀ ਸਬਜ਼ੀ ਹੈ। ਆਹ ਲਓ ਜੀ, ਇੱਥੇ ਤੁਸੀਂ ਦੇਖੋ ਅਦਰਕ, ਹਨਾ, ਟਮਾਟਰ, ਬਾਕੀ ਪੂਰਾ ਇਕੱਠ ਹੈ ਮੰਡੀ ਦੇ ਵਿੱਚ, ਹਨਾ। ਰੌਣਕ ਜਿਹੜੀ ਤੁਸੀਂ ਦੇਖ ਸਕਦੇ ਹੋ ਸਵੇਰ ਦੇ ਟਾਈਮ ਇਸ ਤਰ੍ਹਾਂ ਹੀ ਹੁੰਦੀ ਹੈ ਮੰਡੀ ਦੇ ਵਿੱਚ। ਲਓ ਜੀ, ਆਹ ਥੈਲੇ ਜਿਵੇਂ ਤੁਸੀਂ ਦੇਖ ਸਕਦੇ ਹੋ ਨਾ ਭਰੇ ਹੋਏ ਨੇ। ਲਓ, ਆਹ ਨਾਰੀਅਲ ਹੋ ਗਿਆ ਜਿਵੇਂ। ਇਸ ਤਰ੍ਹਾਂ ਸਾਰੀਆਂ ਫਲ ਸਬਜ਼ੀਆਂ ਮੰਡੀ ਦੇ ਵਿੱਚ ਜਿਹੜੀਆਂ ਆਉਂਦੀਆਂ ਨੇ। ਆ ਇੱਥੇ ਤੁਸੀਂ ਦੇਖ ਸਕਦੇ ਹੋ ਸ਼ਿਮਲਾ ਮਿਰਚ ਪਈ ਆ ਜਿਵੇਂ। ਲਓ ਜੀ, ਤੇ ਬੋਲੀ ਵੀ ਆਪਾਂ ਦਿਖਾਵਾਂਗੇ ਜੇ ਹੁੰਦੀ ਹੋਈ, ਹੈ ਨਾ, ਵਿੱਚ ਬੋਲੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਜੇ ਚੱਲਦੀ ਹੋਈ। ਆ ਜਿਵੇਂ ਆ ਸਬਜ਼ੀਆਂ ਪਈਆਂ ਨੇ, ਹਨਾ, ਇਹਨਾਂ ਦੀਆਂ ਸਾਰਿਆਂ ਦੀ ਇਕੱਠਿਆਂ ਦੀ ਬੋਲੀ ਹੁੰਦੀ ਹੈ। ਲਓ ਜੀ, ਆ ਮਿਰਚਾਂ ਪਈਆਂ ਨੇ, ਜਿਵੇਂ ਹੁਣ ਮਿਰਚਾਂ ਦਾ ਸੀਜ਼ਨ ਚੱਲ ਰਿਹਾ, ਦੇਖ ਸਕਦੇ ਹੋ। ਲਓ ਜੀ, ਇਹ ਮਿਰਚਾਂ ਦੇ ਲਿਫਾਫੇ ਜਿਹੜੇ ਭਰੇ ਹੋਏ ਨੇ। ਆ ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਲਓ ਜੀ, ਜਿਵੇਂ ਆ ਸ਼ਿਮਲਾ ਮਿਰਚ ਹੈ ਨਾ, ਆ ਜਿਵੇਂ ਇੱਧਰ ਟਮਾਟਰ ਪਿਆ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਸਾਰੀਆਂ ਸਬਜ਼ੀਆਂ ਹਨਾ, ਫਲ ਮੰਡੀ ਦੇ ਵਿੱਚ ਜਿਹੜੇ ਮਿਲਦੇ ਨੇ ਸਵੇਰ ਦੇ ਟਾਈਮ। ਤੇ ਇੱਧਰ ਜਿਵੇਂ ਪਿਆਜ਼ ਹਨਾ, ਆਲੂ ਹੋ ਗਏ, ਇਹਨਾਂ ਦੇ ਥੈਲੇ ਜਿਹੜੇ ਭਰੇ ਪਏ ਨੇ। ਲਓ ਜੀ, ਜਿਹੜੇ ਏਰੀਆ ਦੇ ਵਿੱਚ ਸਬਜ਼ੀ ਵੱਧ ਹੁੰਦੀ ਹੈ, ਫਿਰ ਉਹ ਏਰੀਆ ਦੇ ਵਿੱਚੋਂ ਸਬਜ਼ੀ ਮੰਡੀਆਂ ਦੇ ਵਿੱਚ ਆਉਂਦੀ ਹੈ, ਫਿਰ ਅੱਗੇ ਪਿੰਡਾਂ ਸ਼ਹਿਰਾਂ ਤੱਕ ਪਹੁੰਚਦੀ ਹੈ ਸਬਜ਼ੀ। ਲਓ ਜੀ, ਐਵੇਂ ਸਾਰਾ ਮਾਹੌਲ ਹੁੰਦਾ ਸਵੇਰ ਦੇ ਟਾਈਮ ਮੰਡੀ ਦੇ ਵਿੱਚ। ਦੂਸਰੀ ਸਾਈਡ ਚੱਲਦੇ ਹਾਂ, ਉਧਰੋਂ ਆਪਾਂ ਤੁਹਾਨੂੰ ਮੰਡੀ ਜਿਹੜੀ ਦਿਖਾਉਂਦੇ ਆ ਹਨਾ। ਜਿਵੇਂ ਇੱਕ ਸਬਜ਼ੀਆਂ ਦੇ ਆਲੇ ਦੁਆਲੇ ਇਕੱਠ ਜਿਹਾ ਹੁੰਦਾ ਨਾ, ਉੱਥੇ ਬੋਲੀ ਚੱਲਦੀ ਹੁੰਦੀ ਹੈ ਜਿਹੜੀ, ਕਿਉਂਕਿ ਆਹ ਟਾਈਮ ਜਿਹੜਾ ਬੋਲੀ ਦਾ ਹੀ ਹੈ, ਸਵੇਰ ਦਾ ਟਾਈਮ, ਆਹ ਟਾਈਮ ਬੋਲੀ ਹੁੰਦੀ ਹੁੰਦੀ ਆ ਸਬਜ਼ੀਆਂ ਦੀ। ਜਿਹਨੇ ਬੋਲੀ ਦਿੱਤੀ ਵੱਧ, ਫਿਰ ਉਹ ਸਬਜ਼ੀ ਜਿਹੜੀ ਲੈ ਜਾਂਦਾ। ਇਹ ਸਾਰੀ ਮੰਡੀ ਹੈ ਇੱਧਰੋਂ, ਤੇ ਅੱਗੇ ਚੱਲਦੇ ਹਾਂ, ਅੱਗੇ ਤੁਹਾਨੂੰ ਮੰਡੀ ਜਿਹੜੀ ਦਿਖਾਉਂਦੇ ਆ ਹਨਾ ਜਾ ਕੇ। ਤੇ ਜਿਵੇਂ ਜਿਵੇਂ ਦਿਨ ਚੜ੍ਹੀ ਜਾਣਾ, ਉਵੇਂ ਉਵੇਂ ਰੌਣਕ ਜਿਹੜੀ ਮੰਡੀ ਦੇ ਵਿੱਚ ਵੱਧ ਜੂਗੀ, ਉਹ ਉਵੇਂ ਉਵੇਂ ਜਿਹੜਾ ਇਕੱਠ ਵਧਣਾ ਸ਼ੁਰੂ ਹੋ ਜਾਂਦਾ ਮੰਡੀ ਦੇ ਵਿੱਚ, ਕਿਉਂਕਿ ਜਿਹੜੇ ਪਿੰਡਾਂ 'ਚ ਜਿਵੇਂ ਸਬਜ਼ੀਆਂ ਵੇਚਣ ਆਉਂਦੇ ਨੇ, ਫਲ ਵੇਚਣ ਆਉਂਦੇ ਨੇ ਨਾ, ਉਹ ਫਿਰ ਇੱਥੋਂ ਮੰਡੀਆਂ 'ਚੋਂ ਲੈ ਕੇ ਜਾਂਦੇ ਨੇ। ਲਓ ਜੀ, ਤੇ ਅੱਗੇ ਚੱਲਦੇ ਹਾਂ, ਅੱਗੇ ਮੰਡੀ ਦੇਖਦੇ ਆਂਗੇ ਆਪਾਂ ਜਾ ਕੇ। ਆਹ ਦੇਖੋ, ਜਿਵੇਂ ਆਹ ਮਟਰਾਂ ਦੇ ਥੈਲੇ ਭਰੇ ਪਏ ਨੇ। ਲਓ ਜੀ, ਇਹ ਸਾਰਾ ਹੁਣ ਮਟਰ ਆ ਰਿਹਾ ਬਾਹਰੋਂ, ਹਿਮਾਚਲ ਚੋਂ ਆ ਰਿਹਾ ਮਟਰ ਹੁਣ। ਇਸ ਤਰ੍ਹਾਂ ਦਾ ਮਾਹੌਲ ਹੁੰਦਾ ਹੈ ਮੰਡੀ ਦੇ ਵਿੱਚ ਸਵੇਰ ਦਾ, ਸਰਹਿੰਦ ਦੀ ਮੰਡੀ ਦੇ ਵਿੱਚ। ਬਾਕੀ ਤੁਸੀਂ ਵੀਡੀਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ ਕਿ ਕਿੱਥੋਂ ਕਿੱਥੋਂ ਜਿਹੜੀ ਤੁਸੀਂ ਸਾਡੀ ਵੀਡੀਓ ਦੇਖ ਰਹੇ ਹੋ ਹਨਾ, ਕਿਹੜੇ ਪਿੰਡ ਤੋਂ, ਕਿਹੜੇ ਸ਼ਹਿਰ ਤੋਂ, ਤੇ ਜ਼ਰੂਰ ਕਮੈਂਟ ਕਰਕੇ ਦੱਸਿਓ। ਆਹ ਸਾਈਡ ਵੀ ਸਾਰੀਆਂ ਸਬਜ਼ੀਆਂ ਤੁਸੀਂ ਦੇਖ ਸਕਦੇ ਹੋ। ਲਓ ਜੀ, ਇਸ ਤਰ੍ਹਾਂ ਦਾ ਸਾਰਾ ਮਾਹੌਲ ਹੁੰਦਾ ਮੰਡੀ ਦੇ ਵਿੱਚ। ਤਾਂ ਇੱਥੇ ਜਿਵੇਂ ਆਹ ਧਨੀਆ, ਪਾਲਕ ਹਨਾ, ਐਵੇਂ ਐਵੇਂ ਵਿਕਦਾ ਹੁੰਦਾ ਸਵੇਰ ਦੇ ਟਾਈਮ, ਦੇਖ ਸਕਦੇ ਹੋ ਜਿਵੇਂ ਇੱਥੇ ਰੱਖਿਆ ਹੋਇਆ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਈ ਹੈ ਸਰਹਿੰਦ ਦੀ ਸਬਜ਼ੀ ਮੰਡੀ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।